ਮਾਜ ਮਹੱਲਾ ਤੀਜਾ ਮਨਮੁਖ ਪੜਹਿ ਪੰਡਤ ਕਹਾਵਹਿ ਦੂਜੈ ਭਾਏ ਮਹਾ ਦੁਖ ਪਾਵਹਿ ਵਿਖਿਆ ਮਾਤੇ ਕਿਛ ਸੁਝੈ ਨਾਹੀ ਫਿਰ ਫਿਰ ਜੂਨੀ ਆਵਣਿਆ ਹਉ ਵਾਰੀ ਜੀਉ ਵਾਰੀ ਹਉ ਮੈਂ ਮਾਰ ਮਨਾਵਣਿਆ ਗੁਰ ਸੇਵਾ ਤੇ ਹਰ ਮਨ ਵਸਿਆ ਹਰ ਰਸ ਸਹਿਜ ਪੀ ਆਵਣਿਆ ਰਹਾਉ ਵੇਦ ਪੜਹਿ ਹਰ ਰਸ ਨਹੀਂ ਆਇਆ ਵਾਦ ਵਿਖਾਣ ਮੋਹਿ ਮਾਇਆ ਅਗਿਆਨ ਮਤੀ ਸਦਾ ਅੰਧਿਆਰਾ ਗੁਰਮਖ ਬੂਝ ਹਰ ਗਾਵਣਿਆ ਕਥੋ ਕਥਿਐ ਸ਼ਬਦ ਸੁਹਾਵੇ ਗੁਰਮਤੀ ਮਨ ਸਚੂ ਭਾਵੇ ਸਚੋ ਸਾਚ ਰਵਹਿ ਦਿਨ ਰਾਤੀ ਇਹੋ ਮਨ ਸਚ ਰੰਗਾਵਣਿਆ ਜੋ ਸਚ ਰੱਤੇ ਤਿਨ ਸਚੋ ਭਾਵੇ ਆਪੇ ਦੇ ਨ ਪਛੂਤਾਵੇ ਗੁਰ ਕਹਿ ਸ਼ਬਦ ਸਦਾ ਸਚ ਜਾਤਾ ਮੈਲ ਸੱਚੇ ਸੁਖ ਪਾਵਣਿਆ ਕੂੜ ਕਸਤ ਤਿੰਨਾ ਮੈਲ ਨਾ ਲਾਗੈ ਗੁਰ ਪ੍ਰਸਾਦੀ ਅਨ ਦਿਨ ਜਾਗੈ ਨਿਰਮਲ ਨਾਮ ਵਸੈ ਕਟ ਭੀਤਰ ਜੋਤੀ ਜੋਤ ਮਲਾਵਣਿਆ ਤ੍ਰੈ ਗੁਣ ਪੜਹਿ ਹਰ ਤਤ ਨਾ ਜਾਣੈ ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣੈ ਮੋਹ ਵਿਆਪੀ ਕਿਸ ਸੂਝੈ ਨਾਹੀ ਗੁਰ ਸ਼ਬਦੀ ਹਰ ਪਾਵਣਿਆ ਵੇਦ ਪਕਾਰੈ ਤ੍ਰੇ ਵਿਧ ਮਾਇਆ ਮਨ ਮੁਖ ਨਾ ਬੂਝੈ ਦੂਜੈ ਪਾਇਆ ਤ੍ਰੈ ਗੁਣ ਪੜਹਿ ਹਰ ਏਕ ਨਾ ਜਾਣੈ ਬਿਨ ਬੂਝੇ ਦੁਖ ਪਾਵਣਿਆ ਜਾਂ ਤਿਸ ਭਾਵੈ ਤਾ ਆਪ ਮਲਾਏ ਗੁਰ ਸ਼ਬਦੀ ਸਹਿ ਸਾਧੂ ਦੁਖ ਚੁਕਾਏ ਨਾਨਕ ਨਾਮੈ ਕੀ ਸੱਚੀ ਵਡਿਆਈ ਨਾਮੋ ਮਨ ਸੁਖ ਪਾਵਣਿਆ ਮਾਜ ਮਹੱਲਾ ਤੀਜਾ ਨਿਰਗੁਣ ਸਰਗੁਣ ਆਪੇ ਸੋਈ ਤਤ ਪਛਾਣੈ ਸੋ ਪੰਡਤ ਹੋਈ ਆਪ ਤਰੈ ਸਗਲੇ ਕੁਲ ਤਾਰੈ ਹਰ ਨਾਮ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਹਰ ਰਸ ਚਖ ਸਾਧ ਪਾਵਣਿਆ ਹਰ ਰਸ ਚਖਹਿ ਸੇ ਜਨ ਨਿਰਮਲ ਨਿਰਮਲ ਨਾਮ ਧਿਆਵਣਿਆ ਰਹਾਉ ਸੋ ਨੇ ਕਰਮੀ ਜੋ ਸ਼ਬਦ ਵਿਚਾਰੀ ਅੰਤਰ ਤਤ ਗਿਆਨ ਹਉ ਮੈਂ ਮਾਰੀ ਨਾਮ ਪਦਾਰਥ ਨੋਂ ਨਿਦ ਪਾਏ ਤ੍ਰੈ ਗੁਣ ਮੀਟ ਸਮਾਵਣਿਆ ਹਉ ਮੈਂ ਕਰੈ ਨੇ ਕਰਮੀ ਨਾ ਹੋਐ ਗੁਰ ਪ੍ਰਸਾਦੀ ਹਉ ਮੈਂ ਖੋਐ ਅੰਤਰ ਬਵੇਕ ਸਦਾ ਆਪ ਵਿਚਾਰੇ ਗੁਰ ਸ਼ਬਦੀ ਗੁਣ ਗਾਵਣਿਆ ਹਰ ਸਰ ਸਾਗਿ ਨਿਰਮਲ ਸੋਈ ਸੰਤ ਚੁਗਹਿ ਨਿਤ ਗੁਰਮਖ ਹੋਈ ਇਸ਼ਨਾਨ ਕਰਹਿ ਸਦਾ ਦਿਨ ਰਾਤੀ ਹਉਮੈ ਮੈਲ ਚ ਕਾਵਣੀਆ ਨਿਰਮਲ ਹੰਸਾ ਪ੍ਰੇਮ ਪਿਆਰ ਹਰ ਸਰਵਸੈ ਹਉਮੈ ਮਾਲ ਅਹੰਸਪ੍ਰੀਤੋ ਸ਼ਬਦ ਸਾਚੈ ਹਰ ਸਰਵਾ ਸਾ ਪਾਵਣੀਆ ਮਨਮੁਖ ਸਦਾ ਬਗ ਮੈਲਾ ਹਉਮੈ ਮਲ ਲਈ ਇਸ਼ਨਾਨ ਕਰੈ ਪਰ ਮੈਲ ਨਾ ਜਾਈ ਜੀਵਤ ਮਰੈ ਗੁਰ ਸ਼ਬਦ ਵਿਚਾਰੈ ਹਮੇ ਮੈ ਮਨ ਚੁਕਾਵਣੀਆਂ ਰਤਨ ਪਦਾਰਥ ਕਰਤੇ ਪਾਇਆ ਪੂਰੇ ਸਤਗੁਰ ਸ਼ਬਦ ਸੁਣਾਇਆ ਗੁਰ ਪ੍ਰਸਾਦ ਮਿਟਿਆ ਅੰਧਿਆਰਾ ਘਟ ਚਾਨਣ ਆਪ ਪਚਾਨਣੀਆਂ ਆਪ ਉਪਾਏ ਤੈ ਆਪੇ ਵੇਖੈ ਸਤਗੁਰ ਸੇਵੈ ਸੋ ਜਨ ਲੇਖੈ ਨਾਨਕ ਨਾਮ ਵਸੈ ਘਟ ਅੰਤਰ ਗੁਰ ਕਿਰਪਾ ਤੇ ਪਾਵਣੀਆਂ ਮਾਝ ਮਹਲਾ 3 ਮਾਇਆ ਮੋਹ ਜਗਤ ਸਵਾਇਆ ਤ੍ਰੈ ਗੁਣ ਦੀਸਹਿ ਮੋਹੇ ਮਾਇਆ ਗੁਰ ਪ੍ਰਸਾਦੀ ਕੋ ਵਿਰਲਾ ਬੂਜੈ ਚੌਥੈ ਪਦ ਲਿਵ ਲਾਵਣਿਆ ਹਉ ਵਾਰੀ ਜੀਉ ਵਾਰੀ ਮਾਇਆ ਮੋਹ ਸ਼ਬਦ ਜਲਾਵਣਿਆ ਮਾਇਆ ਮੋਹ ਜਲਾਈ ਸੋ ਹਰ ਸਿਉ ਚਿਤ ਲਾਈ ਹਰ ਦਰ ਮਹਿਲੀ ਸੋਭਾ ਪਾਵਣਿਆ ਰਹਾਉ ਦੇਵੀ ਦੇਵਾ ਮੂਲ ਹੈ ਮਾਇਆ ਸਿਮਰਤ ਸਾਸਤ ਜਿਨ ਉਪਾਇਆ ਕਾਮ ਕ੍ਰੋਧ ਪਸਰਿਆ ਸੰਸਾਰੀ ਆਏ ਜਾਏ ਦੁਖ ਪਾਵਣਿਆ ਤਿਸ ਵਿੱਚ ਗਿਆਨ ਰਤਨ ਇਕ ਪਾਇਆ ਗੁਰ ਪ੍ਰ사ਦੀ ਮਨ ਵਸਾਇਆ ਜਤ ਸਤ ਸੰਜਮ ਸੱਚ ਕਮਾਵੇ ਗੁਰ ਪੂਰੈ ਨਾਮ ਤਿਆਮਣਿਆ ਪੇੜੈ ਧਨ ਪਰਮ ਫੁਲਾਣੀ ਦੂਜੈ ਲਾਗੀ ਫਿਰ ਪਛੋਤਾਣੀ ਹਲਤ ਪਲਤ ਦੋਏ ਗਵਾਏ ਸੁਪਨੇ ਸੁਖ ਨਾ ਪਾਵਣਿਆ ਪੀੜੈ ਤਨ ਕੰਤ ਸੰਭਾਲੇ ਗੁਰ ਪ੍ਰਸਾਦੀ ਵੇਖੈ ਨਾਲੇ ਫਿਰ ਕੈ ਸਹਜ ਰਹਿ ਰੰਗ ਰਾਤੀ ਸ਼ਬਦ ਸ਼ਿੰਗਾਰ ਬਣਾਵਣਿਆ ਸਫਲ ਜਨਮ ਜਿਨਾਂ ਸਤ ਗੁਰ ਪਾਇਆ ਦੂਜਾ ਭਾਉ ਗੁਰ ਸ਼ਬਦ ਜਲਾਇਆ ਏਕੋ ਰਵ ਰਹਿਆ ਘਟ ਅੰਤਰ ਮਿਲ ਸਤ ਸੰਗਤ ਹਰ ਗੁਣ ਗਾਵਣਿਆ ਸਤਗੁਰਨਾਮ ਸੇਵੇ ਸੋ ਕਾਹੇ ਆਇਆ ਤ੍ਰਿਗ ਜੀਵਨ ਬਿਰਥਾ ਜਨਮ ਗਵਾਇਆ ਮਨ ਮੁਖ ਨਾਮ ਚੇਤਨਾ ਆਵੇ ਬਿਨ ਨਾਮੈ ਬਹੁ ਦੁਖ ਪਾਵਣਿਆ ਜਿਨ ਸਿਸ਼ਟ ਸਾਜੀ ਸੋਈ ਜਾਣੈ ਆਪੇ ਮਿਲੈ ਸ਼ਬਦ ਪਛਾਣੈ ਨਾਨਕ ਨਾਮ ਮਿਲਿਆ ਤਿਨ ਜਨ ਕੋ ਜਿਨ ਧੁਰ ਮਸਤਕ ਲੇਖ ਲਖਾਉਣਿਆ ਮਾਜ ਮਹੱਲਾ ਚੌਥਾ ਆਦਪੁਰਖ ਅਪਰੰਪਰਿ ਆਪਿ ਆਪੇ ਥਾਪੇ ਥਾਪ ਉਠਾਪੇ ਸਭ ਮਹਿ ਵਰਤੈ ਕੋ ਸੂਈ ਗੁਰਮਖ ਸੋ ਬਾਪਾਵਣਿਆ ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਧਿਆਵਣਿਆ ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ ਗੁਰਮਖ ਅਲਖ ਲਖਾਵਣਿਆ ਰਹਾਉ ਤੂੰ ਦਿਆਲ ਕਿਰਪਾਲ ਪ੍ਰਭ ਸੋਈ ਤੁਦ ਬੈਨ ਦੂਜਾ ਅਵਰਨਾ ਕੋਈ ਗੁਰ ਪ੍ਰਸਾਦ ਕਰੇ ਨਾਮ ਦੇਵੈ ਨਾ ਮੇ ਨਾਮ ਸਮਾਵਣੀਆ ਤੂੰ ਆਪੇ ਸੱਚਾ ਸਿਰਜਣਹਾਰਾ ਭਗਤੀ ਭਰੇ ਤੇਰੇ ਭੰਡਾਰਾ ਗੁਰਮਖ ਨਾਮ ਮਿਲੈ ਮਨ ਭੀਜੈ ਸਹਿਜ ਸਮਾਦ ਲਗਾਵਣੀਆ ਅਨੰਦਿਨ ਗੁਣ ਗਾਵਾਂ ਪ੍ਰਭ ਤੇਰੇ ਤੁਦਸਾ ਲਾਹੀ ਪ੍ਰੀਤਮ ਮੇਰੀ ਤਉ ਦੇਨੇ ਵਰਨਾ ਕੋਈ ਜਾਚਾ ਗੁਰ ਪ੍ਰਸਾਦੀ ਤੂੰ ਪਾਵਣਿਆ ਅਗਮ ਅਗੋਚਰ ਮਿਤ ਨਹੀਂ ਪਾਈ ਆਪਣੀ ਕਿਰਪਾ ਕਰਹਿ ਤੂੰ ਲਹਿ ਮਲਾਈ ਪੂਰੇ ਗੁਰ ਕੈ ਸ਼ਬਦ ਧਿਆਈਐ ਸ਼ਬਦ ਸੇਵ ਸੁਖ ਪਾਵਣਿਆ ਰਸਨਾ ਗੁਣਵੰਤੀ ਗੁਣ ਗਾਵੇ ਨਾਮ ਸਲਾਹੇ ਸੱਚੇ ਭਾਵੇ ਗੁਰਮੁਖ ਸਦਾ ਰਹੈ ਰੰਗ ਰਾਤੀ ਮਿਲ ਸੱਚੇ ਸੋਬਾ ਪਾਵਣਿਆ ਮਨ ਮੁਖ ਕਰਮ ਕਰੇ ਅਹੰਕਾਰੀ ਜੂ ਐ ਜਨਮ ਸਭ ਬਾਜੀ ਹਾਰੀ ਅੰਤਰ ਲੋਭ ਮਹਾ ਗੁਬਾਰਾ ਫਿਰ ਫਿਰ ਆਵਣ ਜਾਵਣਿਆ ਆਪੇ ਕਰਤਾ ਦੇ ਵਡਿਆਈ ਜਿਨ ਕੋ ਆਪ ਲਿਖਤ ਧੁਰ ਪਾਈ ਨਾਨਕ ਨਾਮ ਮਿਲੈ ਭਉ ਭੰਜਨ ਗੁਰ ਸ਼ਬਦ ਦੀ ਸੁਖ ਪਾਵਣਿਆ